ਧੰਨਵਾਦ। ਤੇ ਇੱਥੇ ਸਾਡੇ ਦੇਸ਼ ਦੇ ਰਾਸ਼ਟਰੀ ਅਧਿਅਕਸ਼ ਜਿਹੜੇ ਹੈਗੇ ਨੇ, ਸਹਿ ਸਚਿਵ, ਸਹਿ ਸੰਯੋਜਕ ਜਿਹੜੇ ਹੈਗੇ ਨੇ ਸਤੀਸ਼ ਜੀ, ਮਾਨੇ ਸਤੀਸ਼ ਜੀ ਤੇ ਵਿਨੇ ਜੀ ਪੰਜਾਬ ਪ੍ਰਾਂਤ ਦੇ ਆਪਣੇ ਹੈਗੇ ਨੇ। ਤੇ ਇਹਨਾਂ ਨਾਲ ਮੇਰੇ ਜਤਿੰਦਰ ਜੀ ਭਾਜੀ, ਅਸੀਂ ਮਿਲ ਕੇ ਉਹਨਾਂ ਦਾ ਪਹਿਲਾਂ ਤਾਂ ਇਸ ਮੌਕੇ ਤੇ ਆਉਣ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਇੱਕ ਆਪਣੇ ਦੇਸ਼ ਦਾ ਜੋ ਨਰਿੰਦਰ ਮੋਦੀ ਜੀ ਨੇ ਜਿਹੜਾ ਦੇਸ਼ ਨੂੰ ਇੱਕ ਸਵਾਵਲੰਬੀ ਬਣਾਉਣ ਵਾਸਤੇ ਕਿ ਆਤਮ ਨਿਰਭਰ ਬਣੋ, ਕਿ ਆਪਣਾ ਦੇਸੀ ਚੀਜ਼ਾਂ ਨੂੰ ਅਪਣਾਓ, ਵਿਦੇਸ਼ੀਆਂ ਨੂੰ ਬਾਈਕਾਟ ਕਰਨ ਦੀ ਕੋਸ਼ਿਸ਼ ਕਰੋ ਕਿ ਜਿਹਦੇ ਨਾਲ ਆਪਣੀ ਦੇਸ਼ ਦੀ ਅਰਥ ਵਿਵਸਥਾ ਸੁਧਰ ਜਾਵੇ, ਕਿਉਂਕਿ ਆਪਣੀ ਜੀਡੀਪੀ ਗਿਰਦੀ ਹੈ, ਕਿਉਂਕਿ ਆਪਾਂ ਬਾਹਰ ਕਰਦੇ ਹਾਂ ਜ਼ਿਆਦਾ ਤੇ ਉਹਦੇ ਨਾਲ ਆਪਣਾ ਦੇਸ਼ ਪਿੱਛੇ ਜਾਂਦਾ ਜਾ ਰਿਹਾ। ਆਪਾਂ ਬਾਹਰੋਂ ਖਰੀਦਾਂਗੇ ਜਾਂ ਆਪਣਾ ਲੋਕਲ ਖਰੀਦਾਂਗੇ ਤਾਂ ਆਪਾਂ ਬਹੁਤ ਅੱਗੇ ਜਾਵਾਂਗੇ, ਆਪਣੀ ਜੀਡੀਪੀ ਵਧਾਵਾਂਗੇ, ਆਪਣੇ ਦੇਸ਼ ਨੂੰ ਅੱਗੇ ਲੈ ਕੇ ਜਾਵਾਂਗੇ। ਦੇਸ਼ ਪਿੱਛੇ ਜਾ ਰਿਹਾ, ਉਹਨੂੰ ਹੱਥ ਫੜ ਕੇ ਪ੍ਰਧਾਨ ਮੰਤਰੀ ਜੀ ਅੱਗੇ ਲੈ ਕੇ ਜਾਣ ਦੀ ਕੋਸ਼ਿਸ਼ ਕਰ ਰਿਹਾ। ਆਪਣੀ ਅਰਥ ਵਿਵਸਥਾ ਸੁਧਾਰਨ ਵਾਸਤੇ ਹਰ ਕਿਸੇ ਦਾ ਸਾਥ ਚਾਹੀਦਾ। ਮੈਂ ਆਪਣੇ ਪੰਜਾਬੀ ਭਰਾਵਾਂ ਨੂੰ ਤੇ ਦੇਸ਼ ਭਰ ਦੇ ਹਰ ਭੈਣ ਤੇ ਭਰਾ ਨੂੰ ਇੱਕ ਅਪੀਲ ਕਰਦਾ ਕਿ ਆਪਣੇ ਦੇਸ਼ ਨੂੰ ਇੱਕ ਰੋਜ਼ਗਾਰ ਦੇਣ ਲਈ ਆਪਣਾ ਬਿਜ਼ਨਸ, ਆਪਣਾ ਵਪਾਰ ਨੂੰ ਖੜ੍ਹਾ ਕਰੋ ਕਿ ਆਪਾਂ ਨੌਕਰੀਆਂ ਤੇ ਜਾਣ ਦੀ ਜਗ੍ਹਾ ਆਪਣੇ ਵਪਾਰ ਨੂੰ ਬਣਾਵਾਂਗੇ ਤੇ ਜਿਹਦੇ ਨਾਲ ਆਪਣੀ ਜੀਡੀਪੀ ਤੇ ਆਪਣਾ ਹਰ ਜੋ ਆਪਣੇ ਘਰ ਦੇ ਚ ਜਿਹੜੇ ਜਨਾਨੀ ਕੋਈ ਸਮਝ ਲਓ ਰੋਜ਼ਗਾਰ ਕੋਈ ਵੀ ਸ਼ੁਰੂ ਹੁੰਦਾ, ਛੋਟੇ ਲਘੂ ਉਦਯੋਗ ਹੋ ਗਏ, ਆਪਣੇ ਵੱਡੇ ਹੋ ਗਏ, ਉਹ ਸਾਰੇ ਚੱਲਣਗੇ ਤਾਂ ਹੀ ਨਾ ਜੋ ਆਪਾਂ ਆਪਣੇ ਦੇਸ਼ ਦੇ ਆਪਣੇ ਆਪ ਨੂੰ ਚੱਲਾਂਗੇ ਲੈ ਕੇ, ਕਿ ਜਿਹੜੀ ਚੀਜ਼ ਆਪਾਂ ਬਾਹਰੋਂ ਕਰ ਰਹੇ ਹਾਂ ਉਹ ਆਪਾਂ ਦੇਸ਼ 'ਚ ਵੀ ਬਣਾ ਸਕਦੇ ਹਾਂ। ਇੱਦਾਂ ਦੀ ਕੋਈ ਚੀਜ਼ ਤਾਂ ਹੈ ਹੀ ਨਹੀਂ ਜਿਹੜੀ ਬਣੇ ਨਾ। ਇੰਡੀਆ ਇਸ ਚੀਜ਼ ਨੂੰ ਤਾਂ ਪਹਿਲੇ ਹੀ ਰਹਿ ਚੁੱਕਾ, ਕਿਉਂਕਿ ਜੋ ਆਪਾਂ ਦੀਵਾਲੀ ਦੇ ਤਿਉਹਾਰ ਲਾਈਏ, ਚਾਹੇ ਕੋਈ ਵੀ ਡੋਰਾਂ ਵਾਲਾ ਲਾ ਲਈਏ ਆਪਾਂ, ਰੱਖੜੀ ਹੋ ਗਈ, ਇਹ ਸਾਰੀ ਚੀਜ਼ਾਂ ਆਪਾਂ ਘਰੇ ਬਣਾ ਸਕਦੇ ਹਾਂ। ਆਪਾਂ ਬਾਹਰੋਂ ਤਾਂ ਤਾਂ ਖਰੀਦਦੇ ਕਿਉਂਕਿ ਆਪਣੀ ਇੱਕ ਤਾਲਮੇਲ ਕਿਉਂ ਨਹੀਂ, ਰੇਟ ਕਰਕੇ ਕਿ ਉਹ ਸਸਤਾ ਉਹ ਮਹਿੰਗਾ। ਆਪਾਂ ਦੇਸ਼ ਦੇ ਵਿੱਚ 150 ਦੀ ਜਿਹੜੀ ਚੀਜ਼ 10 ਰੁਪਏ 'ਚ ਬਣਦੀ ਕਿਉਂ ਆ? ਕੁਆਂਟਿਟੀ ਘੱਟ ਹੈ। ਜੋ ਆਪਾਂ ਕੁਆਂਟਿਟੀ ਵਧਾ ਲਾਂਗੇ ਤੇ ਹਰ ਦੁਕਾਨਦਾਰ ਨੂੰ ਬੈਨੀਫਿਟ ਹੀ ਹੋਏਗਾ, ਕਿਉਂਕਿ ਜੋ ਕੁਆਂਟਿਟੀ ਜ਼ਿਆਦਾ ਹੋਏਗੀ ਉਨੀ ਸੇਲ ਵੱਧ ਹੋਏਗੀ। ਸੇਲ ਦੇ ਨਾਲ ਆਪਣਾ ਬਿਜ਼ਨਸ ਵਧੇਗਾ, ਨਾਲ ਆਪਣਾ ਕਾਰੋਬਾਰ ਵਧੇਗਾ। ਆਪਾਂ ਤਾਂ ਸਿਰਫ ਆਪਣੇ ਹਰ ਭਰਾ ਨੂੰ ਇਹੀ ਇੱਕ ਬੇਨਤੀ ਕਰਦੇ ਹਾਂ ਕਿ ਆਪਣੇ ਵਪਾਰ ਨੂੰ ਵਧਾ ਕੇ ਦੇਸ਼ ਦੀ ਅਰਥ ਵਿਵਸਥਾ ਸੁਧਾਰ ਸਕਦੇ ਹਾਂ। ਜਿੰਨਾ ਦੇਸ਼ ਅੱਗੇ ਜਾਏਗਾ, ਉਨੀ ਆਪਣੀ ਜੀਡੀਪੀ ਇਸ ਟਾਈਮ ਤੀਸਰੇ ਨੰਬਰ ਤੇ ਆ ਰਹੀ ਹੈ, ਆਪਾਂ ਪਹਿਲੇ ਜਾਂ ਦੂਜੇ ਰੈਂਕ ਦੇ ਉੱਤੇ ਆ ਸਕਦੇ ਹਾਂ।
ਜਾਂਦਾ ਹੈਗਾ। ਔਰ ਉਹਦੀ ਅਗਰ, ਕਿਆ ਨਾਮ ਹੈ, ਉਹ ਨਹੀਂ ਹੋਏਗੀ, ਇਨਕਮ ਨਹੀਂ ਹੋਏਗੀ, ਉਹ ਅੱਗੇ ਖਰੀਦੇਗਾ ਕਿਵੇਂ? ਇਸ ਕਰਕੇ ਸਰਕਲ ਸਾਰਾ ਟੁੱਟ ਜਾਂਦਾ ਹੈ। ਅਸੀਂ ਲੋਕਾਂ ਨੂੰ ਇਹੋ ਸਮਝਾ ਰਹੇ ਹਾਂ ਕਿ ਚੀਨ ਜੋ ਹੈ, ਉਹ ਜਿਹੜਾ ਆਈਟਮ ਸਸਤੀ ਕਰ ਰਿਹਾ ਹੈ, ਇਹ ਚਲਾਕ ਹੈ। ਉਹ ਚਾਈਨਾ, ਉਹਦੀ ਚਾਲ ਹੈ। ਜਿਵੇਂ ਯੁੱਧ ਲੜੀਦਾ ਹੈ, ਤਾਂ ਉਹਦੇ ਦੁਸ਼ਮਣ ਦੀ ਕੋਈ ਚਾਲ ਹੁੰਦੀ ਹੈ, ਉਹਦੇ 'ਚ ਸਾਡੇ ਸੈਨਿਕ ਫਸ ਜਾਣ ਤੇ ਫਿਰ ਅਸੀਂ ਹਾਰਾਂਗੇ ਹੀ ਹਾਰਾਂਗੇ। ਸਾਡੇ ਲੋਕੀ ਇਸ ਚਾਲ 'ਚ ਨਾ ਫਸਣ। ਚੀਨ ਸਸਤੀ ਡੰਪਿੰਗ ਕਰਦਾ ਹੈ, ਅਮਰੀਕਾ ਸਾਡੇ ਉੱਤੇ ਟੈਰਿਫ ਲਗਾਉਂਦਾ ਹੈ।
ਦੋਨਾਂ ਦੇ ਆਪਣੇ ਆਪਣੇ ਹਥਿਆਰ ਨੇ।
ਭਾਰਤ ਸਰਕਾਰ ਦਾ ਇਹ ਸੰਯੋਗ ਹੋਵੇ, ਜਿੱਦਾਂ ਚਾਈਨੀਜ਼ ਸਮਾਨ ਬਾਰਡਰ ਤੋਂ ਹੀ ਆਉਂਦਾ ਨਾ, ਜੇ ਅਗਰ ਬਾਰਡਰ ਤੋਂ ਹੀ ਰੋਕਿਆ ਜਾਵੇ, ਚਾਈਨੀਜ਼ ਇੰਡੀਆ 'ਚ ਸਮਾਨ ਹੀ ਨਾ ਹੋਵੇ, ਤਾਂ ਉਹਦੀ ਖਰੀਦਦਾਰੀ ਬੰਦ ਹੋ ਜਾਵੇ।
ਨਹੀਂ, ਦੋ ਪ੍ਰਕਾਰ ਦੀ ਗੱਲਾਂ ਹੈ ਇਹਦੇ 'ਚ। ਇੱਕ ਤੇ ਅਸੀਂ ਸਾਰੀ ਦੁਨੀਆ ਦੇ ਨਾਲ ਆਪਣਾ ਵਪਾਰ ਰੋਕ ਨਹੀਂ ਸਕਦੇ, ਰੋਕਣਾ ਚਾਹੁੰਦੇ ਵੀ ਨਹੀਂ ਹੈ। ਫਾਰ ਐਗਜ਼ਾਮਪਲ, ਅਸੀਂ ਦੁਨੀਆ ਦੇ ਸਭ ਤੋਂ ਵੱਡੇ ਦਵਾਈਆਂ ਦੇ ਐਕਸਪੋਰਟਰ ਹੈਗੇ ਹਾਂ, ਨਿਰਮਾਤਾ ਹੈਗੇ ਹਾਂ ਔਰ ਐਕਸਪੋਰਟਰ ਹੈਗੇ ਹਾਂ। ਸਾਡੇ ਦੁਨੀਆ ਭਰ ਦੇ ਜਿੰਨੀ ਵੀ ਜੈਨਰਿਕ ਦਵਾਈਆਂ ਜਾਂਦੀਆਂ ਨੇ, ਸਾਡੇ ਅਫਰੀਕਾ ਦੇ ਗਰੀਬ ਦੇਸ਼ਾਂ ਤੋਂ ਲੈ ਕੇ ਅਮਰੀਕਾ ਤੱਕ ਸਾਡੀਆਂ ਦਵਾਈਆਂ ਜਾਂਦੀਆਂ, ਦੁਨੀਆ ਜਿਤਨੀਆਂ ਦਵਾਈਆਂ ਨੇ, ਉਹ 22% ਜੋ ਹੈ ਉਹ ਸਾਡੀਆਂ ਬਣ ਕੇ ਜਾਂਦੀਆਂ ਨੇ ਭਾਰਤ ਤੋਂ। ਲੇਕਿਨ ਉਹਦਾ ਰਾ ਮਟੀਰੀਅਲ ਜੋ ਹੈ ਸਾਨੂੰ ਚਾਈਨਾ ਤੋਂ ਲੈਣਾ ਪੈਂਦਾ ਹੈ। ਚਾਈਨਾ ਤੋਂ ਰਾ ਮਟੀਰੀਅਲ ਸਾਨੂੰ ਲੈਣੇ 'ਚ ਕੋਈ ਹਰਜ ਨਹੀਂ ਹੈ, ਉਹਦੇ ਵੈਲਿਊ ਐਡੀਸ਼ਨ ਅਸੀਂ ਕਰਦੇ ਹਾਂ। ਸਾਡਾ ਵੀ ਕਹਿਣਾ ਹੈ, ਚੀਨ ਵੀ ਕੀ ਕਰਦਾ ਹੈ? ਚੀਨ ਭਾਰਤ ਕੋਲੋਂ ਆਇਰਨ, ਰਾਅ ਆਇਰਨ ਲੈਂਦਾ ਹੈਗਾ, ਵੈਲਿਊ ਐਡੀਸ਼ਨ ਕਰਕੇ ਸਾਰੀ ਦੁਨੀਆ 'ਚ ਭੇਜਦਾ ਹੈਗਾ। ਅਸੀਂ ਹੁਣ ਇਹ ਤਰੀਕਾ ਅਪਣਾਇਆ ਹੈ ਕਿ ਰਾ ਆਈਟਮ ਭਾਰਤ ਵਿੱਚ ਆਵੇ, ਚਾਈਨਾ ਤੋਂ ਵੀ ਆਵੇ। ਇਸ ਕਰਕੇ ਚਾਈਨਾ ਤੋਂ ਇੰਪੋਰਟ ਜਾਂ ਚਾਈਨਾ ਦੇ ਨਾਲ ਵਪਾਰ ਅਸੀਂ ਬੰਦ ਨਹੀਂ ਕਰਨਾ ਚਾਹੁੰਦੇ ਨਾ। ਲਿਥੀਅਮ ਬੈਟਰੀ ਦੇ ਵਿੱਚ ਅਸੀਂ ਉਹਨਾਂ ਦੇ ਨਾਲ ਪਾਰਟਨਰਸ਼ਿਪ ਪਾ ਰਹੇ ਹਾਂ, ਕਿਉਂਕਿ ਅਸੀਂ ਅਗਰ ਲਿਥੀਅਮ ਓਰੀਐਂਟਡ ਕਾਰਾਂ, EV ਕਾਰਾਂ ਅਗਰ ਸਾਰੀ ਦੁਨੀਆ 'ਚ ਵੇਚਣੀ ਹੈ ਤੇ ਸਾਨੂੰ ਕੁਝ ਮਾਤਰਾ ਉਹਨਾਂ ਨਾਲ ਕਰਨਾ ਪੈਂਦਾ ਹੈ। ਦੂਜੀ ਗੱਲ, WTO ਬਣਿਆ ਹੈ, ਵਰਲਡ ਟ੍ਰੇਡ ਆਰਗੇਨਾਈਜੇਸ਼ਨ। ਆਪ ਐਸਾ ਨਹੀਂ ਹੈ ਕਿ ਆਪ ਨੂੰ ਕਹੇ ਸਾਰੀ ਚੀਜ਼ ਬੰਦ ਕਰ ਦਿਓ, ਫਿਰ ਤੇ ਅਸੀਂ ਦੁਨੀਆ ਨਾਲ ਚੱਲ ਨਹੀਂ ਪਾਵਾਂਗੇ। WTO ਦੇ ਅੰਤਰਗਤ ਸਾਨੂੰ ਕੋਈ ਐਸੇ ਸਮਝੌਤੇ ਹੈਗੇ ਨੇ ਜਿਹਦੇ ਪਾਰਟਿਕੂਲਰ ਉਸ ਤੋਂ ਜ਼ਿਆਦਾ ਅਸੀਂ ਡੰਪਿੰਗ ਨਹੀਂ ਲਗਾ ਸਕਦੇ। ਇਸ ਕਰਕੇ ਸਰਕਾਰ ਨੂੰ ਇੱਕ ਇੱਕ ਆਈਟਮ ਦੇਖ ਕੇ ਉਹਦੇ ਕਿੱਥੇ ਲਗਾ ਸਕਦੇ ਹਾਂ, ਕਿੱਥੇ ਨਹੀਂ ਲਗਾ ਸਕਦੇ, ਇਹ ਸਾਨੂੰ ਕਰਨਾ ਪੈਂਦਾ ਔਰ ਉਹ ਅਸੀਂ ਕਰ ਰਹੇ ਹਾਂ ਪੂਰੀ ਤਰੀਕੇ ਸੇ। ਲੇਕਿਨ ਜੋ ਜਨਤਾ ਦਾ ਕੰਮ ਹੈ ਉਹ ਜਨਤਾ ਕਰੇ, ਸਰਕਾਰ ਦਾ ਕੰਮ ਸਰਕਾਰ ਕਰੇ, ਦੋਨੋਂ ਅਸੀਂ ਟੀਮ ਵਰਕ ਬਣਾ ਕੇ ਚੀਨ ਨੂੰ ਹਰਾ ਲਾਂਗੇ, ਅਸੀਂ ਜੇਤੂ ਬਣ ਜਾਵਾਂਗੇ।
ਤੇ ਲਾਸਟ ਤੇ ਕੁਐਸਚਨ ਹੈ ਸਰ, ਕੀ ਮੈਸੇਜ ਦੇਣਾ ਚਾਹੁੰਦੇ ਜਿਹੜੇ ਹਜੇ ਵੀ ਅੱਜ ਵੀ ਚਾਈਨਾ ਦੀ ਖਰੀਦਦਾਰੀ ਕਰਦੇ ਆ, ਉਹਨਾਂ ਲੋਕਾਂ ਨੂੰ ਕੀ ਮੈਸੇਜ?
ਕੇਵਲ ਚਾਈਨਾ ਹੀ ਨਹੀਂ, ਮੈਂ ਕਹਾਂਗਾ ਕਿ ਵੀ ਯੂਰੋਪੀਅਨ ਔਰ ਅਮਰੀਕਾ ਵੀ। ਹੁਣ ਸਾਨੂੰ ਆਦਤ ਐਸੀ ਗੰਦੀ ਆ ਪਈਆਂ ਨੇ। ਹੁਣ ਕੋਲਗੇਟ ਹੈ ਟੂਥਪੇਸਟ, ਟੂਥਪੇਸਟ ਕੋਲਗੇਟ ਦੇ ਮੁਕਾਬਲੇ ਡਾਬਰ ਦੀ ਹੈ, ਵੀਕੋ ਵਰਦੰਤੀ ਦੀ ਹੈ, ਨੀਮ ਦੀ ਹੈ, ਬਬੂਲ ਦੀ ਹੈ, ਬਾਬੇ ਰਾਮਦੇਵ ਦੀ ਵੀ ਹੈ। ਬਹੁਤ ਅੱਛੀ ਟੂਥਪੇਸਟ ਹੈਗੀ ਆ, ਰੇਟ ਵੀ ਠੀਕ ਹੈ, ਕੁਆਲਿਟੀ ਵੀ ਠੀਕ, ਰੇਟ ਵੀ ਠੀਕ। ਲੋਕਾਂ ਨੂੰ ਆਦਤ ਪਈ ਹੈ, ਕੋਲਗੇਟ ਹੀ ਜਾ ਕੇ ਲੈਂਦੇ ਆ। ਕਿਉਂ ਬਈ? ਪੈਪਸੀ ਕੋਲਾ, ਕੋਕਾ ਕੋਲਾ, ਉਹਦੇ ਮੁਕਾਬਲੇ ਵਿੱਚ ਇੱਥੇ ਲਾਹੌਰੀ ਜੀਰਾ ਸਾਡੇ ਇੱਧਰ ਦਾ ਬਣਦਾ, ਉਹਦੇ ਮੁਕਾਬਲੇ ਸਾਡੇ ਹੋਰ ਰਸਨਾ ਜਾਂ ਹੋਰ ਸਾਡੇ ਕੋਲ ਪੇਅ ਬਣਦੇ ਨੇ। ਹੁਣ ਤੇ ਅੰਬਾਨੀ ਨੇ ਵੀ ਆਪਣਾ, ਕਿਆ ਨਾਮ ਹੈ, ਕੱਢਤਾ, ਆਪਣਾ ਕੈਂਪਾ ਕੋਲਾ ਕੱਢਤਾ। ਲੋਕਾਂ ਨੂੰ ਆਦਤ ਪਈ ਹੈ ਪੈਪਸੀ ਕੋਲਾ, ਕੋਕਾ ਕੋਲਾ ਪੀਣ ਦੀ। ਕਿਉਂ ਬਈ? ਉਹਦੇ ਤੇ ਹੈ ਹੀ ਸਾਰਾ ਰਸਾਇਣ। ਤੇ ਕੇਵਲ ਚਾਈਨੀਜ਼ ਨਹੀਂ, ਅਮਰੀਕਨ ਔਰ ਇਹ ਕੰਪਨੀਆਂ ਜਿਹਦੇ ਵਿਕਲਪ ਭਾਰਤ ਕੋਲ ਹੈਗੇ ਨੇ, ਕੁਆਲਿਟੀ ਵਿੱਚ ਵੀ ਅੱਛੇ, ਰੇਟ ਨਾਲ ਨਾਲ ਵੀ ਸਸਤੇ, ਤਾਂ ਵੀ ਲੋਕ ਨਹੀਂ ਉਹ ਕਰ ਰਹੇ। ਉਹਦੇ ਉੱਤੇ ਸਾਡਾ ਜ਼ੋਰ ਹੈ ਕਿ ਚਾਈਨੀਜ਼ ਹੋਵੇ, ਅਮਰੀਕੀ ਹੋਵੇ, ਤੁਰਕੀ ਹੋਵੇ ਜਾਂ ਕੋਈ ਹੋਰ ਐਸੀ ਉਹ ਜਿਹੜੀ ਸਾਡੇ ਘਰ 'ਚ ਬਣਦੀ ਹੈ ਚੀਜ਼, ਜੇਕਰ ਅਸੀਂ ਉਹਨੂੰ ਲਾਂਗੇ ਤੇ ਅਸੀਂ ਆਪਣੇ ਦੇਸ਼ ਦਾ ਵਪਾਰ ਵਧਾਵਾਂਗੇ, ਆਪਣੇ ਦੇਸ਼ ਦਾ ਰੋਜ਼ਗਾਰ ਵਧਾਵਾਂਗੇ। ਜੇਕਰ ਨਹੀਂ ਕਰਾਂਗੇ ਤੇ ਦਿੱਕਤ ਹੋਏਗੀ। ਇਹ ਸਾਰੇ ਪੰਜਾਬ ਦੇ ਲੋਕਾਂ ਨੂੰ ਸਮਝਣਾ ਚਾਹੀਦਾ ਹੈ, ਦੇਸ਼ ਦੇ ਲੋਕਾਂ ਨੂੰ ਸਮਝਣਾ ਚਾਹੀਦਾ ਹੈ। ਇਸ ਦੇ ਵਾਸਤੇ ਹੀ ਸਵਦੇਸ਼ੀ ਸੁਰੱਖਿਆ ਐਵੰ ਸਵਾਵਲੰਬਨ ਅਭਿਆਨ ਚੱਲ ਰਿਹਾ ਹੈ। ਦੇਸ਼ ਦੇ 550 ਜ਼ਿਲ੍ਹਿਆਂ ਦੇ ਅੰਦਰ ਇਸ ਟਾਈਮ ਇਹ ਇਫੈਕਟਿਵਲੀ ਚੱਲ ਰਿਹਾ ਹੈ। ਬਾਕੀ ਜ਼ਿਲ੍ਹਿਆਂ ਦੇ ਵੀ ਅੰਦਰ ਸਾਡੀ ਕੋਸ਼ਿਸ਼ ਹੈ ਕਿ ਅਗਲੇ ਮਹੀਨੇ 20 ਦਿਨਾਂ ਦੇ ਵਿੱਚ ਉਹ ਕਰੀਏ।
ਧੰਨਵਾਦ।